ਪੰਜਾਬ ਦੇ ਲੋਕਾਂ ਨੂੰ ਕਦੇ ਵੀ ਜੰਗ ਦਾ ਨਾਮ ਸੁਣ ਕੇ ਚਾਅ ਨਹੀਂ ਚੜ੍ਹਦਾ, ਕਿਉਂਕਿ ਪੰਜਾਬ ਨੂੰ ਪਤਾ ਹੈ ਜੰਗ ਦੇ ਸਿੱਟੇ ਕੀ ਹੁੰਦੇ ਆ। ਅੱਜ ਵੀ ਉਹ ਲੋਕ ਉਸ ਵਕਤ ਨੂੰ ਯਾਦ ਕਰਕੇ ਰੋਣ ਲੱਗ ਜਾਂਦੇ ਆ। ਉੱਥੇ ਦੀਆਂ ਮਾਵਾਂ ਨੂੰ ਮਿਲੋ, ਉੱਥੇ ਦੇ ਬਜ਼ੁਰਗਾਂ ਨੂੰ ਮਿਲੋ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਜੰਗ ਹੁੰਦੀ ਕੀ ਹੈ। ਹਿੰਦੀ ਨੈਸ਼ਨਲ ਮੀਡੀਆ ਚੈਨਲਸ ਨੂੰ ਜੇ ਆਪਾਂ ਨਜ਼ਰਅੰਦਾਜ਼ ਕਰੀਏ ਤਾਂ ਚੰਗਾ ਹੀ ਹੈ ਜੀ। ਇੱਥੇ ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਕਿ ਕੁਝ ਹੋ ਨਹੀਂ ਰਿਹਾ, ਸਭ ਕੁਝ ਨਾਰਮਲ ਆ, ਪਰ ਜੇ ਕੋਈ ਘਟਨਾ ਦੋ ਪਰਸੈਂਟ ਹੋ ਰਹੀ ਆ ਤਾਂ ਉਹਨੂੰ ਪੰਜਾਹ ਪਰਸੈਂਟ ਦੱਸਿਆ ਜਾ ਰਿਹਾ, ਜੇ ਕੋਈ ਪੰਜ ਪਰਸੈਂਟ ਹੋ ਰਹੀ ਆ ਤਾਂ ਉਹਨੂੰ ਸੌ ਪਰਸੈਂਟ ਦੱਸਿਆ ਜਾ ਰਿਹਾ। ਹਾਂ, ਚੰਡੀਗੜ੍ਹ ਸ਼ਹਿਰ ਹਾਈ ਅਲਰਟ 'ਤੇ ਆ, ਪਰ ਉਹਦਾ ਇੱਕੋ ਇੱਕ ਕਾਰਨ ਆ ਕਿ ਇੱਥੇ ਇੱਕ ਇੰਟਰਨੈਸ਼ਨਲ ਏਅਰਪੋਰਟ ਆ। ਇਸ ਤੋਂ ਇਲਾਵਾ ਇੱਥੇ ਹਾਲਾਤ ਬਿਲਕੁਲ ਨਾਰਮਲ ਆ, ਇਹੋ ਜਿਹਾ ਬਿਲਕੁਲ ਨਹੀਂ ਆ ਜਿਹੋ ਜਿਹੇ ਨੈਸ਼ਨਲ ਮੀਡੀਆ ਚੈਨਲਸ ਦਿਖਾ ਰਹੇ ਆ। ਚੰਡੀਗੜ੍ਹ ਇੱਕ ਅਜਿਹਾ ਸ਼ਹਿਰ ਆ ਜਿੱਥੇ ਛੋਟੇ ਛੋਟੇ ਘਰਾਂ ਦੇ, ਛੋਟੇ ਛੋਟੇ ਪਿੰਡਾਂ ਦੇ ਬੱਚੇ ਆ ਕੇ ਪੜ੍ਹਦੇ ਆ, ਜੋਬਸ ਕਰਦੇ ਆ ਅਤੇ ਉਹਨਾਂ ਨੇ ਆਪਣੇ ਬਿਜ਼ਨਸ ਸੈਟਅਪ ਕੀਤੇ ਹੋਏ ਆ। ਅਤੇ ਜਦੋਂ ਉਹਨਾਂ ਦੇ ਘਰ ਦੇ ਇਹਨਾਂ ਨਿਊਜ਼ ਚੈਨਲਸ ਉੱਪਰ ਖਬਰਾਂ ਦੇਖ ਰਿਹਾ ਤਾਂ ਉਹ ਬਹੁਤ ਜ਼ਿਆਦਾ ਘਬਰਾ ਰਿਹਾ, ਬਹੁਤ ਜ਼ਿਆਦਾ ਡਰ ਰਿਹਾ ਅਤੇ ਆਪਣੇ ਬੱਚਿਆਂ ਨੂੰ ਫੋਨ ਕਰ ਰਿਹਾ ਕਿ ਤੁਸੀਂ ਪਿੰਡਾਂ ਨੂੰ ਵਾਪਸ ਆ ਜਾਓ। ਮੈਂ ਸਾਰਿਆਂ ਦੇ ਪੇਰੈਂਟਸ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਚੰਡੀਗੜ੍ਹ ਦੇ ਹਾਲਾਤ ਬਿਲਕੁਲ ਨੋਰਮਲ ਆ। ਇੱਥੇ ਦਾ ਐਡਮਿਨਿਸਟ੍ਰੇਸ਼ਨ, ਚਾਹੇ ਆਪਾਂ ਮੋਹਾਲੀ ਦੀ ਗੱਲ ਕਰ ਲਈਏ, ਚਾਹੇ ਖਰੜ ਦੀ ਕਰ ਲਈਏ, ਚਾਹੇ ਜੀਰਕਪੁਰ ਦੀ ਕਰ ਲਈਏ, ਚਾਹੇ ਚੰਡੀਗੜ੍ਹ ਦੀ ਕਰ ਲਈਏ, ਇੱਥੇ ਦਾ ਐਡਮਿਨਿਸਟ੍ਰੇਸ਼ਨ, ਇੱਥੇ ਦੀ ਪੁਲਿਸ, ਇੱਥੇ ਦੀ ਆਰਮੀ ਸਾਰੇ ਬਹੁਤ ਜ਼ਿਆਦਾ ਕੋਆਪਰੇਟਿਵ ਆ। ਪੂਰੇ ਰੂਲਸ ਐਂਡ ਰੈਗੂਲੇਸ਼ਨ ਫੋਲੋ ਕੀਤੇ ਜਾ ਰਹੇ ਆ। ਦਿਨ ਦੀ ਲਾਈਫ ਬਹੁਤ ਜ਼ਿਆਦਾ ਨੋਰਮਲ ਆ। ਹਾਂ, ਰਾਤ ਨੂੰ ਬਲੈਕਆਊਟ ਹੋ ਜਾਂਦਾ, ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਇਸ ਕਰਕੇ ਸਾਰਿਆਂ ਦੇ ਪੇਰੈਂਟਸ ਨੂੰ ਮੈਂ ਦੁਬਾਰਾ ਰਿਕੁਐਸਟ ਕਰਨਾ ਚਾਹੁੰਦਾ ਕਿ ਡਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਤੁਸੀਂ ਕੋਸ਼ਿਸ਼ ਕਰੋ ਕਿ ਇਹਨਾਂ ਹਿੰਦੀ ਨਿਊਜ਼ ਚੈਨਲਸ ਨੂੰ ਨਾ ਦੇਖੋ ਅਤੇ ਸਿਰਫ ਰੱਬ ਅੱਗੇ ਅਰਦਾਸ ਕਰੋ ਕਿ ਛੇਤੀ ਛੇਤੀ ਇਹ ਸਾਰੇ ਜਿਹੜੇ ਹਾਲਾਤ ਆ ਉਹ ਨੋਰਮਲ ਹੋ ਜਾਣ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਆਪਣੀਆਂ ਜੋਬ ਸੈਟਲ ਕਰਨ ਨੂੰ, ਆਪਣੇ ਬਿਜ਼ਨਸ ਸੈਟਲ ਕਰਨ ਨੂੰ, ਅਤੇ ਆਪਣਾ ਕੰਮ, ਆਪਣੀਆਂ ਜੋਬਸ, ਆਪਣੇ ਬਿਜ਼ਨਸ ਛੱਡ ਕੇ, ਆਪਣੇ ਕਾਰੋਬਾਰ ਛੱਡ ਕੇ ਵਾਪਸ ਆਉਣਾ ਸੌਖਾ ਨਹੀਂ ਹੁੰਦਾ, ਬਹੁਤ ਔਖਾ ਕੰਮ ਆ। ਤੁਸੀਂ ਤਾਂ ਇਹਨਾਂ ਗੱਲਾਂ ਨੂੰ ਸਮਝ ਸਕਦੇ ਹੋ। ਸੋ ਬਸ ਇਹੀ ਕੋਸ਼ਿਸ਼ ਕਰੋ ਕਿ ਇਹਨਾਂ ਹਿੰਦੀ ਨਿਊਜ਼ ਚੈਨਲਸ ਨੂੰ ਨਾ ਦੇਖੋ ਅਤੇ ਪਰਮਾਤਮਾ ਉੱਪਰ ਯਕੀਨ ਰੱਖੋ। ਮੈਨੂੰ ਤਾਂ ਮੀਡੀਆ ਦੀ ਵੀ ਸਮਝ ਨਹੀਂ ਆ ਰਹੀ ਹੈਗੀ ਕਿ ਮੀਡੀਆ ਦਾ ਕੰਮ ਲੋਕਾਂ ਨੂੰ ਜਾਗਰੂਕ ਕਰਨਾ ਹੁੰਦਾ, ਨੌਲੇਜ ਦੇਣਾ ਹੁੰਦਾ, ਨਾ ਕਿ ਗੁੰਮਰਾਹ ਕਰਨਾ ਹੁੰਦਾ। ਦਿੱਲੀ, ਮੁੰਬਈ ਵਰਗੇ ਸ਼ਹਿਰਾਂ ਦੇ ਆਫਿਸਾਂ 'ਚ ਏਸੀਆਂ ਦੇ ਵਿੱਚ ਬੈਠ ਕੇ ਬੋਲਣਾ ਬਹੁਤ ਸੌਖਾ ਆ। ਜੇ ਤੁਸੀਂ ਰਿਪੋਰਟਿੰਗ ਕਰਨਾ ਚਾਹੁੰਦੇ ਆ ਤਾਂ ਆਓ ਪੰਜਾਬ 'ਚ ਆਓ, ਤੁਹਾਨੂੰ ਅਸੀਂ ਅਟਾਰੀ ਬਾਰਡਰ 'ਤੇ ਲੈ ਕੇ ਜਾਂਦੇ ਹਾਂ, ਅਸੀਂ ਤੁਹਾਨੂੰ ਤਰਨਤਾਰਨ ਸਾਹਿਬ ਵਾਲੇ ਪਾਸੇ ਲੈ ਕੇ ਜਾਂਦੇ ਹਾਂ, ਅਸੀਂ ਤੁਹਾਨੂੰ ਫਾਜ਼ਿਲਕਾ ਪਾਸੇ ਲੈ ਕੇ ਜਾਂਦੇ ਹਾਂ। ਉੱਥੇ ਗਰਾਊਂਡ ਲੈਵਲ 'ਤੇ ਆ ਕੇ ਰਿਪੋਰਟਿੰਗ ਕਰੋ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਇਹਨਾਂ ਨੂੰ ਚਾਅ ਕਿਸ ਗੱਲ ਦੇ ਚੜ੍ਹ ਰਹੇ ਆ, ਕਿਉਂਕਿ ਜਦੋਂ ਵੀ ਦੁਨੀਆ ਦੇ ਵਿੱਚ ਜੰਗ ਹੋਈ ਆ, ਚਾਹੇ ਕਿਸੇ ਵੀ ਕੋਨੇ ਵਿੱਚ ਹੋਈ ਆ, ਸਦਾ ਆਮ ਲੋਕਾਂ ਦਾ ਹੀ ਨੁਕਸਾਨ ਹੋਇਆ, ਮਰੇ ਆਮ ਲੋਕ ਹੀ ਆ।
ਪੰਜਾਬ ਦੇ ਲੋਕਾਂ ਨੂੰ ਕਦੇ ਵੀ ਜੰਗ ਦਾ ਨਾਮ ਸੁਣ ਕੇ ਚਾਅ ਨਹੀਂ ਚੜ੍ਹਦਾ, ਕਿਉਂਕਿ ਪੰਜਾਬ ਨੂੰ ਪਤਾ ਹੈ ਜੰਗ ਦੇ ਸਿੱਟੇ ਕੀ ਹੁੰਦੇ ਆ। ਤੁਸੀਂ ਆਓ, ਅਸੀਂ ਤੁਹਾਨੂੰ ਪੰਜਾਬ ਦੇ ਉਹਨਾਂ ਪਿੰਡਾਂ 'ਚ ਲੈ ਕੇ ਜਾਂਦੇ ਹਾਂ ਜਿਨ੍ਹਾਂ ਨੇ ਪਹਿਲੀਆਂ ਜੰਗਾਂ ਦੇਖੀਆਂ ਆ, ਉੱਥਾਂ ਉੱਥੋਂ ਦੇ ਲੋਕਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਹਾਂ। ਅੱਜ ਵੀ ਉਹ ਲੋਕ ਉਸ ਵਕਤ ਨੂੰ ਯਾਦ ਕਰਕੇ ਰੋਣ ਲੱਗ ਜਾਂਦੇ ਆ। ਉੱਥੇ ਦੀਆਂ ਮਾਵਾਂ ਨੂੰ ਮਿਲੋ, ਉੱਥੇ ਦੇ ਬਜ਼ੁਰਗਾਂ ਨੂੰ ਮਿਲੋ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਜੰਗ ਹੁੰਦੀ ਕੀ ਆ। ਇਸ ਕਰਕੇ ਮੇਰੀ ਇਹਨਾਂ ਮੀਡੀਆ ਚੈਨਲਸ ਨੂੰ ਵੀ ਰਿਕੁਐਸਟ ਆ ਕਿ ਨਫ਼ਰਤ ਫੈਲਾਉਣਾ ਬੰਦ ਕਰੋ, ਆਪਾਂ ਪੋਜ਼ੀਟਿਵ ਗੱਲ ਕਰੀਏ ਅਤੇ ਆਪਾਂ ਇਹ ਦੇਖੀਏ ਕਿ ਇਹਨੂੰ ਆਪਾਂ ਖਤਮ ਕਿਵੇਂ ਕਰ ਸਕਦੇ ਹਾਂ ਛੇਤੀ ਤੋਂ ਛੇਤੀ।